ਇੱਕ ਕਰਨਲ ਦੀ ਵਾਈਫ ਦੇ ਇਹਨਾਂ ਨੇ ਗੇੜੇ ਕਢਾਤੇ ਆ। ਮੈਂ ਕਹਿਣਾ ਕਿ ਉਹਨਾਂ ਦਾ ਕਿੱਲਾ ਹੀ ਤਗੜਾ ਆ, ਪਿੱਛੇ ਹੈ ਦੋਨੋਂ ਫੋਰਸਾਂ ਸਟੇਟ ਦੀਆਂ ਨੇ। ਇਹ ਗੱਲ ਸਾਬਤ ਹੋ ਗਈ ਆ, ਅੱਜ ਤੱਕ ਕਿਸੇ ਫੌਜੀ ਨੂੰ ਕੁੱਟਿਆ ਨਹੀਂ ਪੁਲਿਸ ਨੇ। ਇਹ ਸਾਬਤ ਹੋ ਗਈ ਆ ਕਿ ਪੰਜਾਬ ਜਿਹੜੀ ਪੁਲਿਸ ਆ, ਉਹ ਪੰਜਾਬ ਦੀ ਸਟੇਟ ਜਿਹੜੀ ਆ ਪੁਲਿਸ ਸਟੇਟ ਬਣ ਗਈ ਆ। ਇੱਥੇ ਕੋਈ ਸੁਣਵਾਈ ਨਹੀਂ ਕਿਸੇ ਦੀ ਹੋਣੀ ਜਿੰਨਾ ਚਿਰ ਭਗਵੰਤ ਮਾਨ ਮੁੱਖ ਮੰਤਰੀ ਆ। ਭਗਵੰਤ ਮਾਨ ਜਿਹੜਾ ਆ, ਉਹਦਾ ਆਪਣਾ ਜਿਹੜਾ ਕਰੈਕਟਰ ਆ, ਉਹ ਉਹਨੇ ਸਾਬਤ ਕਰਤਾ ਕਿ ਜਿਹੜੇ ਬੰਦੇ ਗੱਲਬਾਤ ਕਰਨ ਆਏ ਸੀ ਉਹਨਾਂ ਨੂੰ ਅਰੈਸਟ ਕਰ ਲਿਆ, ਬਾਅਦ ਚ ਉਹਨਾਂ ਦੇ ਘਰ ਉਜਾੜਤੇ। ਖਾੜਕੂ ਜਥੇਬੰਦੀਆਂ ਜਿਹੜੀਆਂ ਆਰਮ ਸਟਰਗਲ ਕਰ ਰਹੀਆਂ ਸੀ, ਉਹਨਾਂ ਦੇ ਵੀ ਬੰਦੇ ਜਦੋਂ ਜਾਂਦੇ ਗੱਲਬਾਤ ਕਰਨ ਲਈ ਜਾਂ ਗੱਲਬਾਤ ਹੋਈ ਹੋਊਗੀ, ਕਦੀ ਵੀ ਇਦਾਂ ਨਹੀਂ ਹੋਇਆ ਕਿ ਉਹ ਆਪਣੇ ਟਿਕਾਣੇ ਦੇ ਪਹੁੰਚਣ ਤੋਂ ਪਹਿਲਾਂ ਉਹਨਾਂ ਨੂੰ ਕਿਸੇ ਨੇ ਅਰੈਸਟ ਕਰ ਲਿਆ ਹੋਵੇ ਜਾਂ ਉਹਨਾਂ ਤੇ ਗੋਲੀ ਚਲਾ ਦਿੱਤੀ ਹੋਵੇ।
ਮਤਲਬ ਹਥਿਆਰਬੰਦ ਫੋਰਸਸ ਨੂੰ ਵੀ ਨਹੀਂ ਕਦੇ ਕਿਤੇ
ਨਹੀਂ ਹੋਇਆ ਜੀ। ਇਹ ਤੁਸੀਂ ਵੇਖੋ, ਔਰ ਉਹ ਵੀ ਕਿਸਾਨ ਸਿਰੇ ਦੇ ਪੰਜਾਬ ਦੇ ਜਿਹੜੇ ਆਗੂ ਨੇ। ਪੰਜਾਬ ਸਟੇਟ ਦਾ ਮਾਹੌਲ ਜਿਹੜਾ ਆ ਉਹ ਖਰਾਬ ਹੋਣਾ ਆ, ਤੇ ਮਾਹੌਲ ਖਰਾਬ ਹੋਊਗਾ ਫੇਰ ਅਮਿਤ ਸ਼ਾਹ ਹੁਣੀ ਕਹਿਣਗੇ ਕਿ ਸਾਡੀ ਸਰਕਾਰ ਆਊਗੀ ਤੇ ਠੀਕ ਕਰਾਂਗੇ। ਇੱਥੇ ਉਹਨਾਂ ਨੇ ਸਰਕਾਰ ਬਣਾਉਣੀ ਹੈ ਤਾਂ ਇੱਧਰ ਨੂੰ ਵੱਧ ਰਹੇ ਨੇ। ਇਹ ਜਾ ਕੇ ਮੀਟਿੰਗ ਕਰਕੇ ਆਇਆ ਅਮਿਤ ਸ਼ਾਹ ਦੇ ਨਾਲ, ਤੇ ਇਹਨਾਂ ਨੇ ਜਾ ਕੇ ਮੀਟਿੰਗ ਕਰਕੇ ਉਹਦੇ ਵਿੱਚ ਫੈਸਲੇ ਲੈਣੇ ਕਿ ਕਿਸਾਨਾਂ ਨੂੰ ਕੁੱਟਣਾ ਆ ਤੇ ਲੁੱਟਣਾ ਵੀ ਆ। ਇਹ ਜਦੋਂ ਮੁਗਲਾਂ ਨਾਲ ਯੁੱਧ ਹੋਇਆ ਨਾ, ਤੇ ਉਹ ਕੀ ਕਹਿੰਦੇ ਹੁੰਦੇ ਸੀ ਵੀ ਲੁੱਟ ਤੁਹਾਡੀ। ਐਵੇਂ ਕਿਸਾਨਾਂ ਨਾਲ ਹੋਇਆ ਕਿ ਧਰਨਾ ਚੁੱਕੋ ਲੁੱਟ ਤੁਹਾਡੀ, ਸਿਲੰਡਰ ਚੁੱਕਦੇ ਉੱਥੇ ਅਸੀਂ ਲੋਕੀ ਵੇਖੇ ਆ। ਇੰਨੀ ਗਲਤ ਸਟੇਟਮੈਂਟ ਪੰਜਾਬ ਪੁਲਿਸ ਦੇ ਇੱਕ ਅਫਸਰ ਨੇ ਦਿੱਤੀ, ਕਹਿੰਦਾ ਜੇ ਦੁਬਾਰੇ ਇਦਾਂ ਦੀ ਗੱਲ ਕੀਤੀ ਤੇ ਪੁਲਿਸ ਵੀ ਇਸ ਗੱਲ ਲਈ ਤਿਆਰ ਆ। ਧਮਕੀ ਦਿੱਤੀ ਆ ਉਹਨੇ ਵੀ ਲੋਕ ਹੱਕਾਂ ਲਈ ਜੇ ਸੜਕਾਂ ਤੇ ਆਏ ਤੇ ਅਸੀਂ ਕੁੱਟਾਂਗੇ। ਪਹਿਲਾਂ ਅਕਾਲੀਆਂ ਵੇਲੇ ਹੋਇਆ ਅਣਪਛਾਤੀ ਪੁਲਿਸ ਬਹਿਬਲ ਕਲਾਂ, ਹੁਣ ਇੱਥੇ ਅਣਪਛਾਤੀ ਪੁਲਿਸ ਦਾ ਹੋ ਗਿਆ ਜੀ। ਮੈਂ ਤੁਹਾਨੂੰ ਇਹ ਗੱਲ ਦੱਸਦਾ ਜੀ, ਜੇ ਲੋਕ ਖੜੇ ਨਾ ਹੋਏ ਤਾਂ ਇਹ ਜਿਹੜੀ ਸਟੇਟ ਪੁਲਿਸ ਸਟੇਟ ਬਣ ਗਈ ਆ, ਨਾ ਸਮਗਲਰਾਂ ਤੇ ਪਰਚੇ ਹੋਇਆ, ਨਾ ਸਮਗਲਰਾਂ ਦੇ ਨਾਲ ਇਹ ਘਰ ਢਾਇਆ। ਸਾਨੂੰ ਇੱਕ ਮਹੀਨਾ ਦੇ ਦੇਣਾ, ਅਸੀਂ ਨਿਸ਼ਾਨਦੇਹੀ ਕਰਕੇ ਦੱਸਦੇ ਹਾਂ ਜਿਹੜੇ ਘਰ ਢਾਉਣੇ ਨੇ। ਜੇ ਉਧਰ ਨੂੰ ਇਹਨਾਂ ਦਾ ਬਲਡੋਜ਼ਰ ਤੁਰ ਵੀ ਪਿਆ ਤੇ ਮੇਰਾ ਨਾਮ ਵਟਾ ਦਿਓ। ਉਹ ਰਾਣੋ ਵਰਗਿਆਂ ਦਾ ਘਰ ਢਾਉਣ ਜਾ ਕੇ ਇੱਕ ਵਾਰੀ ਬਲਡੋਜ਼ਰ ਲੈ ਜਾਣ ਉਹਦੇ ਘਰ, ਅਸੀਂ ਮੰਨਾਂਗੇ ਵੀ ਹਾਂ ਇਹ ਕਾਰਵਾਈ ਕਰ ਰਹੇ ਨੇ। ਹੋਰ ਵੀ ਅਸੀਂ ਨਿਸ਼ਾਨਦੇਹੀ ਕਰਾਂਗੇ।
Lok Awaz TV ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਅੱਜ ਪਟਿਆਲਾ ਦੇ ਵਿੱਚ ਕਰਨਲ ਪੁਸ਼ਪਿੰਦਰ ਬਾਠ ਦੇ ਹੱਕ ਵਿੱਚ ਇੱਕ ਵੱਡਾ ਪ੍ਰੋਟੈਸਟ ਕੀਤਾ ਜਾ ਰਿਹਾ। ਵੱਖ-ਵੱਖ ਜਥੇਬੰਦੀਆਂ ਪਹੁੰਚ ਰਹੀਆਂ, ਸਾਬਕਾ ਫੌਜੀਆਂ ਦੀਆਂ ਜਥੇਬੰਦੀਆਂ ਪਹੁੰਚ ਰਹੀਆਂ, ਇਨਸਾਫ ਪਸੰਦ ਲੋਕ ਪਹੁੰਚੇ ਆ। ਉੱਥੇ ਬਾਬਾ ਜਿਹੜੇ ਬਖਸ਼ੀਸ਼ ਜੀ ਵੀ ਪਹੁੰਚੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਕਿਵੇਂ ਦੇਖਦੇ ਹੋ, ਮਤਲਬ ਰੌਲਾ ਪੈਂਦਾ ਕਿ ਪੁਲਿਸ ਸਟੇਟ ਬਣਦਾ ਜਾ ਰਿਹਾ, ਬਣਦਾ ਜਾ ਰਿਹਾ, ਕਰਨਲ ਤੱਕ ਜਿਹੜੇ ਅਧਿਕਾਰੀ ਆ ਉਹਨਾਂ ਨੂੰ ਵੀ ਹੱਥ ਪੈਣ ਲੱਗ ਗਏ ਹੁਣ?
ਚਲੋ ਦੇਰ ਆਏ ਦਰੁਸਤ ਆਏ, ਲੋਕਾਂ ਦੀਆਂ ਅੱਖਾਂ ਖੁੱਲੀਆਂ ਨੇ। ਅਸੀਂ ਤਾਂ ਬਹੁਤ ਚਿਰ ਤੋਂ ਇਹ ਗੱਲ ਕਰ ਰਹੇ ਹਾਂ ਕਿ ਤੁਹਾਨੂੰ ਮੈਂ ਥੋੜ੍ਹਾ ਜਿਹਾ ਇਹਦੇ ਜਿਹੜਾ ਸਿਸਟਮ ਹੈ, ਆਪਾਂ ਉਹਦੇ ਪ੍ਰਤੀ ਥੋੜਾ ਲੋਕਾਂ ਨੂੰ ਜਾਗਰੂਕ ਕਰਨਾ ਕਿ ਇਹ ਸਿਸਟਮ ਕਰ ਕੀ ਰਿਹਾ।
ਜੀ।
ਜਿਹੜਾ ਮੁੱਖ ਮੰਤਰੀ ਆ ਸਟੇਟ ਦਾ, ਅਸਲ 'ਚ ਮੁੱਖ ਮੰਤਰੀ ਨੇ ਜਦੋਂ ਦਾ ਆਪਣਾ ਅਹੁਦਾ ਸੰਭਾਲਿਆ, ਉਦੋਂ ਤੋਂ ਲੈ ਕੇ ਹੁਣ ਤੱਕ ਤੁਸੀਂ ਕਿਸੇ ਵੀ ਮਹਿਕਮੇ ਦੇ ਵਿੱਚ ਇੰਨੀਆਂ ਤਰੱਕੀਆਂ ਨਹੀਂ ਹੈਗੀਆਂ, ਕਿਸੇ ਮਹਿਕਮੇ ਦੇ ਵਿੱਚ ਇੰਨੀ ਭਰਤੀ ਨਹੀਂ ਹੋਈ ਜੀ।
ਜੀ। ਹੂੰ ਹੂੰ ਹੂੰ
ਉਹਨਾਂ ਨੇ ਖਾਸ ਤਵੱਜੋ ਦਿੱਤੀ ਆ ਪੁਲਿਸ ਸਟੇਟ ਨੂੰ।
ਜੀ।
ਉਹਨਾਂ ਨੂੰ ਇਹ ਪਤਾ ਹੈ ਕਿ ਜੇ ਪੁਲਿਸ ਮੇਰੇ ਕੰਟਰੋਲ 'ਚ ਰਹਿੰਦੀ ਆ ਤੇ ਲੋਕਾਂ ਨੂੰ ਕੁੱਟ ਕੇ ਠੀਕ ਕੀਤਾ ਜਾ ਸਕਦਾ ਹੈ, ਜੋ ਆਪਣੀਆਂ ਅੱਖਾਂ ਦੇ ਸਾਹਮਣੇ ਸਾਰਾ ਕੁਝ ਵਾਪਰ ਰਿਹਾ ਆ।
ਹੂੰ ਹੂੰ ਹੂੰ
ਜਿਹੜਾ ਮੁੱਖ ਮੰਤਰੀ ਆ, ਉਹਦਾ ਜਿਹੜਾ ਕਰੈਕਟਰ ਆ, ਉਹ ਸਟੇਟ ਲਈ, ਸਟੇਟ ਨੂੰ ਪਤਾ ਲੱਗ ਜਾਂਦਾ ਕਿ ਜਿਹੜਾ ਸਾਡੀ ਸਟੇਟ ਦਾ ਮਾਲਕ ਹੈ, ਉਹਦਾ ਕਰੈਕਟਰ ਕਿਵੇਂ ਦਾ ਆ।
ਹੂੰ ਹੂੰ
ਤੁਸੀਂ 2-3 ਦਿਨ ਪਹਿਲਾਂ ਮੈਂ ਤੁਹਾਨੂੰ ਮੁਗਲ ਸ਼ਾਸਨ ਤੋਂ ਲੈ ਕੇ ਅੱਜ ਤੱਕ ਜਿਨ੍ਹਾਂ ਨੇ ਸਭ ਤੋਂ ਲੰਮਾ ਰਾਜ ਇੱਥੇ ਕੀਤਾ ਆ, ਉਹਨਾਂ ਤੋਂ ਲੈ ਕੇ ਅੱਜ ਤੱਕ ਦੀ ਇੱਕ ਹਕੀਕਤ ਜਿਹੜੀ ਆ, ਚਾਹੇ ਉਹ ਖਾੜਕੂ ਜਥੇਬੰਦੀਆਂ ਜਿਹੜੀਆਂ ਆਰਮ ਸਟਰਗਲ ਕਰ ਰਹੀਆਂ ਸੀ, ਉਹਨਾਂ ਦੇ ਵੀ ਬੰਦੇ ਜਦੋਂ ਜਾਂਦੇ ਗੱਲਬਾਤ ਕਰਨ ਲਈ ਜਾਂ ਗੱਲਬਾਤ ਹੋਈ ਹੋਊਗੀ, ਕਦੀ ਵੀ ਇਦਾਂ ਨਹੀਂ ਹੋਇਆ ਕਿ ਉਹ ਆਪਣੇ ਟਿਕਾਣੇ ਦੇ ਪਹੁੰਚਣ ਤੋਂ ਪਹਿਲਾਂ ਉਹਨਾਂ ਨੂੰ ਕਿਸੇ ਨੇ ਅਰੈਸਟ ਕਰ ਲਿਆ ਹੋਵੇ ਜਾਂ ਉਹਨਾਂ ਤੇ ਗੋਲੀ ਚਲਾ ਦਿੱਤੀ ਹੋਵੇ।
ਹੂੰ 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 ਮਤਲਬ ਹਥਿਆਰਬੰਦ ਫੋਰਸ ਨੂੰ ਵੀ ਨਹੀਂ ਕਦੇ ਕਿਤੇ
ਨਹੀਂ ਹੋਇਆ ਜੀ ਇਹ। ਇਹ ਤੁਸੀਂ ਵੇਖੋ, ਔਰ ਉਹ ਵੀ ਕਿਸਾਨ ਸਿਰੇ ਦੇ ਪੰਜਾਬ ਦੇ ਜਿਹੜੇ ਆਗੂ ਨੇ ਤੇ ਜਿਹੜੇ ਕਿ ਉਸ ਗੱਲ ਲਈ ਲੜ ਰਹੇ ਨੇ ਜਿਹਦੇ ਲਈ ਭਗਵੰਤ ਮਾਨ ਦੇ ਰਿਸ਼ਤੇਦਾਰ ਭੈਣ ਭਰਾਵਾਂ ਨੇ ਵੀ ਇੱਥੇ ਪ੍ਰਸ਼ਾਦਾ ਪਾਣੀ ਛਕਣਾ ਆ, ਉਸ ਗੱਲ ਲਈ ਲੜ ਰਹੇ ਨੇ।
ਹੂੰ ਹੂੰ ਹੂੰ
ਔਰ ਉਹਨਾਂ ਨੂੰ ਮੈਂ ਕਹਿੰਦਾ ਵੀ ਇਹ ਬਹੁਤ ਵੱਡੀ ਕਹਿਰ ਵਾਲੀ ਗੱਲ ਆ ਕਿ ਮੀਟਿੰਗ ਲਈ ਸੱਦ ਕੇ ਬੰਦਿਆਂ ਨੂੰ ਅਰੈਸਟ ਕਰਨਾ, ਫੇਰ ਉਹਨਾਂ ਦੇ ਉੱਤੇ ਗਿਣੀ ਮਿਥੀ ਸਾਜ਼ ਦੇ ਨਾਲ ਬਹੁਤ ਵੱਡੀ ਫੋਰਸ ਲਾ ਕੇ, ਔਰ ਅੱਜ ਕਈ ਥਾਵਾਂ ਤੋਂ ਟਰਾਲੀਆਂ ਬਰਾਮਦ ਕੀਤੀਆਂ ਨੇ ਜੀ।
ਹੂੰ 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 ਹੂੰ
3.5-3, 4-4 ਲੱਖ ਦੀ ਟਰਾਲੀ ਹੈ ਜੀ ਜਿਹੜੀ ਲੋਕ ਚੋਰੀ ਕਰਕੇ ਲੈ ਗਏ।
ਹੂੰ
ਸਾਡੀ ਉੱਥੇ ਟਰਾਲੀ ਖੜੀ, ਉਹ ਚੋਂ AC, LED ਸਭ ਕੁਝ ਚੋਰੀ ਕਰਕੇ ਲੈ ਗਏ ਜੀ, ਕੁਝ ਨਹੀਂ ਛੱਡਿਆ।
ਹੂੰ
ਹੁਣ ਬੰਦੇ ਨੇ ਪਰਨਾ ਬੰਨਿਆ ਆ, ਸੈਲਫ ਮਾਰੀ ਤੇ ਲੈ ਗਏ।
ਹੂੰ ਹੂੰ
ਇਹਨਾਂ ਨੇ ਜਿਹੜਾ ਇੱਥੇ ਲੋਕਲ MLA ਆ, ਉਹਨੇ ਆਪਣੇ ਚਹੇਤਿਆਂ ਨੂੰ ਸੱਦਿਆ ਵੀ ਆਪਾਂ ਨਸ਼ਿਆਂ ਦੇ ਖਿਲਾਫ ਇੱਕ ਮਾਰਚ ਕੱਢਣਾ ਆ, ਆਪਾਂ ਲੋਕਾਂ ਨੂੰ ਇਹ ਕਹਿਣਾ ਆ, ਪਰ ਤੁਹਾਨੂੰ ਇਹ ਹੈ ਵੀ ਜਿਹੜਾ ਲੈ ਗਿਆ ਸੋ ਲੈ ਗਿਆ, ਪਰ ਆਪਾਂ ਇਹ ਖਾਲੀ ਕਰਨਾ ਹੈ, ਜਿਹੜਾ ਹੁੱਕ ਪਾ ਕੇ ਲੈ ਗਿਆ ਟਰਾਲੀ ਉਹਦੀ।
ਹੂੰ ਹੂੰ ਹੂੰ
ਐਂ ਕਰਕੇ ਇਹਨਾਂ ਨੇ, ਸਾਨੂੰ ਜੋ ਪਤਾ ਲੱਗਾ ਆ, ਇਸ ਤਰ੍ਹਾਂ ਇਹਨਾਂ ਨੇ ਇਕੱਠ ਕਰਕੇ ਤੇ ਕਿਸਾਨਾਂ ਦਾ ਜਿਹੜਾ ਧਰਨਾ ਉਜਾੜ ਦਿੱਤਾ ਔਰ ਆਪਣੇ ਬਜ਼ੁਰਗਾਂ ਦੀਆਂ ਪੱਗਾਂ ਲਾਹੀਆਂ।
ਹੂੰ ਹੂੰ
ਇਹੀ ਭਗਵੰਤ ਮਾਨ 2, 3, 4 ਸਾਲ ਪਹਿਲਾਂ ਸੜਕਾਂ ਤੇ ਬਹਿੰਦਾ ਰਿਹਾ, ਇਸ ਚੀਜ਼ ਦੀ ਡਿਮਾਂਡ ਕਰਦਾ ਰਿਹਾ।
ਹੂੰ ਹੂੰ
ਅੱਜ ਉਹਨਾਂ ਨੂੰ ਹੀ ਇਹਨੇ, ਔਰ ਇੰਨੀ ਗਲਤ ਸਟੇਟਮੈਂਟ ਪੰਜਾਬ ਪੁਲਿਸ ਦੇ ਇੱਕ ਅਫਸਰ ਨੇ ਦਿੱਤੀ, ਕਹਿੰਦਾ ਜੇ ਦੁਬਾਰੇ ਇਦਾਂ ਦੀ ਗੱਲ ਕੀਤੀ ਤੇ ਪੁਲਿਸ ਵੀ ਇਸ ਗੱਲ ਲਈ ਤਿਆਰ ਆ।
ਹੂੰ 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 ਹੂੰ
ਧਮਕੀ ਦਿੱਤੀ ਆ ਉਹਨੇ ਵੀ ਲੋਕ ਹੱਕਾਂ ਲਈ ਜੇ ਸੜਕਾਂ ਤੇ ਆਏ ਤੇ ਅਸੀਂ ਕੁੱਟਾਂਗੇ, ਲੋਕ ਹੱਕਾਂ ਲਈ ਆ ਨਹੀਂ ਸਕਦੇ।
ਹੂੰ ਹੂੰ
ਇਹ ਗੱਲ ਦੀ ਪਟਿਆਲਾ ਪੁਲਿਸ ਜਿਹੜਾ ਸੀਨੀਅਰ ਅਫਸਰ ਨੇ, ਉਹਨਾਂ ਨੇ ਧਮਕੀ ਦਿੱਤੀ ਆ ਕਿਸਾਨਾਂ ਦੇ ਵਿੱਚ ਦੀ ਲੋਕਾਂ ਨੂੰ ਵੀ ਕੋਈ ਬੰਦਾ ਪ੍ਰੋਟੈਸਟ ਨਾ ਕਰੇ।
ਹੂੰ
ਮੈਂ ਤੁਹਾਡੇ ਚੈਨਲ ਰਾਹੀਂ ਇੱਕ ਗੱਲ ਕਹਿਣੀ ਚਾਹੁੰਦਾ, ਹੁਣ ਤੱਕ ਜਿਹੜੀ ਨਸ਼ਿਆਂ ਦੇ ਮੁਹਿੰਮ ਚੱਲੀ ਆ, ਮੇਰੀ ਜਾਣਕਾਰੀ ਮੁਤਾਬਕ ਇਹ ਆ ਕਿ ਘਰ ਵੀ ਨਸ਼ੇੜੀਆਂ ਦੇ ਢਾਏ ਆ ਤੇ ਪਰਚੇ ਵੀ ਨਸ਼ੇੜੀਆਂ ਤੇ ਹੋਏ ਆ।
ਹੂੰ ਹੂੰ।
100 ਦਾ 100% ਨਸ਼ੇੜੀਆਂ ਤੇ ਪਰਚੇ ਤੇ ਨਸ਼ੇੜੀਆਂ ਦੇ ਘਰ, ਨਾ ਸਮਗਲਰਾਂ ਤੇ ਪਰਚੇ ਹੋਏ ਆ, ਨਾ ਸਮਗਲਰਾਂ ਦੇ ਨਾਲ ਇਹ ਘਰ ਢਾਏ ਆ। ਸਾਨੂੰ ਇੱਕ ਮਹੀਨਾ ਦੇ ਦੇਣ, ਅਸੀਂ ਨਿਸ਼ਾਨਦੇਹੀ ਕਰਕੇ ਦੱਸਦੇ ਆ ਜਿਹੜੇ ਘਰ ਢਾਉਣੇ ਨੇ। ਜੇ ਉਧਰ ਨੂੰ ਇਹਨਾਂ ਦਾ ਬਲਡੋਜ਼ਰ ਤੁਰ ਵੀ ਪਿਆ ਤੇ ਮੇਰਾ ਨਾਮ ਵਟਾ ਦਿਓ। ਮਸਲਾ ਇਹ ਆ ਕਿ ਐਡੀ ਵੱਡੀ ਝੂਠ ਤੇ ਖੜੀ ਆ ਸਰਕਾਰ, ਐਡੇ ਵੱਡੇ ਝੂਠ ਤੇ ਖੜੀ ਆ। ਔਰ ਇੱਥੇ ਇੱਕ ਮੌਜੂਦਾ ਜਿਹੜਾ ਜੌਬ ਕਰ ਰਿਹਾ ਆਰਮੀ ਦਾ ਕਰਨਲ, ਉਹਨੂੰ ਇੱਕ ਪੁਲਿਸ ਇੰਸਪੈਕਟਰ ਮਤਲਬ ਕੁੱਟ ਦਿੰਦੇ ਨੇ, ਕੁੱਟ ਕੇ ਫਿਰ ਪਰਚਾ ਨਹੀਂ ਹੋਣ ਦਿੰਦੇ, ਢਾਬੇ ਵਾਲੇ ਵੱਲੋਂ ਦਿੰਦੇ, ਫਿਰ ਅਣਪਛਾਤੀ ਪੁਲਿਸ। ਇਹ ਦੋ ਵਾਰੀ ਹੋ ਗਿਆ, ਪਹਿਲਾਂ ਅਕਾਲੀਆਂ ਵੇਲੇ ਹੋਇਆ ਅਣਪਛਾਤੀ ਪੁਲਿਸ ਬਹਿਬਲ ਕਲਾਂ, ਹੁਣ ਇੱਥੇ ਅਣਪਛਾਤੀ ਪੁਲਿਸ ਦਾ ਹੋ ਗਿਆ ਜੀ। ਮੈਂ ਤੁਹਾਨੂੰ ਇਹ ਗੱਲ ਦੱਸਦਾ ਜੀ, ਜੇ ਲੋਕ ਖੜੇ ਨਾ ਹੋਏ ਤਾਂ ਇਹ ਜਿਹੜੀ ਸਟੇਟ ਪੁਲਿਸ ਸਟੇਟ ਬਣ ਗਈ ਆ, ਪਿਛਲੇ ਕੁਝ ਮਹੀਨਿਆਂ ਦੇ ਵਿੱਚ ਜੋ ਵਾਪਰ ਰਿਹਾ ਆ ਪੰਜਾਬ ਦੇ ਵਿੱਚ, ਤੁਸੀਂ ਸੋਚ ਨਹੀਂ ਸਕਦੇ। ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ, ਉਹ ਪੰਜਾਬ ਦਾ ਮੁੱਖ ਮੰਤਰੀ ਨਹੀਂ ਆ, ਉਹ ਦਿੱਲੀ ਦਾ ਮੁੱਖ ਮੰਤਰੀ ਆ। ਪੰਜਾਬ ਦਾ ਮੁੱਖ ਮੰਤਰੀ ਹੈ ਹੀ ਨਹੀਂ ਇੱਥੇ। ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਨਹੀਂ ਆ, ਪੰਜਾਬ ਦਾ ਮੁੱਖ ਮੰਤਰੀ ਆ ਕੇਜਰੀਵਾਲ, ਸਿਸੋਦੀਆ ਐਂਡ ਪਾਰਟੀ। ਉਹ ਪੰਜਾਬ ਦੇ ਮੁੱਖ ਮੰਤਰੀ ਤੇ ਚੋਣਾਂ ਨੂੰ ਮੁੱਖ ਰੱਖ ਕੇ ਇੱਥੇ ਆ ਕੇ ਬਹਿ ਵੀ ਗਏ। ਅੱਜ ਫਰੰਟ ਲਾਈਨ ਆ ਜਗਬਾਣੀ ਦੀ ਕਿ ਸਿਸੋਦੀਆ ਹੁਣੀ ਇੱਥੇ ਆ ਗਿਆ, ਜਿਹੜੇ ਪੰਜਾਬ ਦੀ ਰਹਿੰਦੀ ਸਰਕਾਰ ਚਲਾਣਗੇ। ਭਗਵੰਤ ਮਾਨ ਦੀ ਡੋਰ ਜਿਹੜੀ ਆ ਉਹ ਦਿੱਲੀ ਦੇ ਹੱਥ 'ਚ ਆ। ਇਹ ਜਾ ਕੇ ਮੀਟਿੰਗ ਕਰਕੇ ਆਇਆ ਅਮਿਤ ਸ਼ਾਹ ਦੇ ਨਾਲ, ਤੇ ਇਹਨਾਂ ਨੇ ਜਾ ਕੇ ਮੀਟਿੰਗ ਕਰਕੇ ਉਹਦੇ ਵਿੱਚ ਫੈਸਲੇ ਲੈਣੇ ਕਿ ਕਿਸਾਨਾਂ ਨੂੰ ਕੁੱਟਣਾ ਆ ਤੇ ਲੁੱਟਣਾ ਵੀ ਆ। ਸਾਡੇ ਬੰਦਿਆਂ ਨੂੰ ਕੁੱਟਿਆ ਵੀ ਤੇ ਸਾਡੇ ਪਰਿਵਾਰਾਂ ਨੂੰ ਲੁੱਟਿਆ ਵੀ ਇਹ ਸਰਕਾਰ ਨੇ, ਭਗਵੰਤ ਮਾਨ ਦੀ ਸਰਕਾਰ ਨੇ। ਆ ਜਿਹੜਾ ਇਕੱਠ ਆ ਇਹ ਨਿਰਣਾਇਕ ਹੋਊਗਾ। ਵੇਖੋ, ਮੈਂ ਐਜ ਏ ਇੱਕ ਸਿੱਖ ਕਿਸੇ ਜਥੇਬੰਦੀ ਜਾਂ ਕਿਸੇ ਧਿਰ ਦੇ ਨਾਲ ਨਹੀਂ ਆ, ਅਸੀਂ ਆ ਮਜਲੂਮ ਦੇ ਨਾਲ, ਕਿ ਜਿਹੜੇ ਬੰਦੇ ਨਾਲ ਧੱਕਾ ਹੋਇਆ ਅਸੀਂ ਉਹਦੇ ਨਾਲ ਖੜਨਾ, ਉਹ ਚਾਹੇ ਆਰਮੀ ਅਫਸਰ ਹੋਏ, ਚਾਹੇ ਕੋਈ ਪੁਲਿਸ ਵਾਲਾ ਹੋਏ, ਚਾਹੇ ਕੋਈ ਨਿੱਜੀ ਹੋਏ, ਚਾਹੇ ਕੋਈ ਦੂਜਾ ਹੋਏ। ਮਸਲਾ ਸਿਰਫ ਧੱਕੇ ਦਾ ਆ। ਇੱਕ ਕਰਨਲ ਦੀ ਵਾਈਫ ਦੇ ਇਹਨਾਂ ਨੇ ਗੇੜੇ ਕਢਾਤੇ ਆ। ਮੈਂ ਕਹਿਣਾ ਕਿ ਉਹਨਾਂ ਦਾ ਕਿੱਲਾ ਹੀ ਤਗੜਾ ਆ, ਪਿੱਛੇ ਹੈ ਦੋਨੋਂ ਫੋਰਸਾਂ ਸਟੇਟ ਦੀਆਂ ਨੇ, ਪਰ ਇੱਥੇ ਇਹ ਗੱਲ ਸਾਬਤ ਹੋ ਗਈ ਆ, ਅੱਜ ਤੱਕ ਕਿਸੇ ਫੌਜੀ ਨੂੰ ਕੁੱਟਿਆ ਨਹੀਂ ਪੁਲਿਸ ਨੇ। ਇਹ ਸਾਬਤ ਹੋ ਗਈ ਆ ਕਿ ਪੰਜਾਬ ਜਿਹੜੀ ਪੁਲਿਸ ਆ, ਉਹ ਪੰਜਾਬ ਦੀ ਸਟੇਟ ਜਿਹੜੀ ਆ ਪੁਲਿਸ ਸਟੇਟ ਬਣ ਗਈ ਆ।
ਅੱਛਾ, ਇੱਕ ਗੱਲ ਦੱਸਿਓ, FIR ਦਰਜ ਕੱਲ ਬਾਈ ਨੇਮ ਵੀ ਕਰਤੀ, 109 ਵਰਗੀਆਂ ਧਾਰਾਵਾਂ, 307 ਦੇ ਬਰਾਬਰ ਦੀਆਂ ਧਾਰਾਵਾਂ ਵੀ ਲਾ ਦਿੱਤੀਆਂ ਕਿ, ਪਰ ਹਾਲੇ ਤੱਕ ਇੱਕ ਗੱਲ ਤੇ ਹੈ ਕਿ ਅਰੈਸਟ ਬਦਲੀ ਜ਼ਰੂਰ ਉਹਨਾਂ ਦੀ ਕਰਤੀ, ਕਿ ਅਰੈਸਟ ਨਹੀਂ ਪਾਉਣੀ ਚਾਹੀਦੀ, ਐਡੇ ਵੱਡੇ 307 ਵਰਗੀਆਂ ਧਾਰਾਵਾਂ ਲੱਗ ਜਾਣ।
ਦੇਖੋ, ਗੱਲ ਮੈਂ ਤੁਹਾਨੂੰ ਉਹੀ ਕਹਿਣ ਡਿਆ ਕਿ ਜਦ ਰਾਜ ਹੀ ਪੁਲਿਸ ਦਾ ਆ, ਜਦ ਇੱਥੇ ਰਾਜ ਪੁਲਿਸ ਦਾ ਆ ਤੇ ਫਿਰ ਪੁਲਿਸ ਦੇ ਰਾਜ ਦੇ ਵਿੱਚ ਕੀ ਭਾਲਦੇ ਆ ਆਪਾਂ? ਇੱਥੇ ਕੋਈ ਸੁਣਵਾਈ ਨਹੀਂ ਕਿਸੇ ਦੀ ਹੋਣੀ ਜਿੰਨਾ ਚਿਰ ਭਗਵੰਤ ਮਾਨ ਮੁੱਖ ਮੰਤਰੀ ਆ। ਭਗਵੰਤ ਮਾਨ ਜਿਹੜਾ ਆ, ਉਹਦਾ ਆਪਣਾ ਜਿਹੜਾ ਕਰੈਕਟਰ ਆ, ਉਹ ਉਹਨੇ ਸਾਬਤ ਕਰਤਾ ਕਿ ਜਿਹੜੇ ਬੰਦੇ ਗੱਲਬਾਤ ਕਰਨ ਆਏ ਸੀ ਉਹਨਾਂ ਨੂੰ ਅਰੈਸਟ ਕਰ ਲਿਆ ਤੇ ਬਾਅਦ ਚ ਉਹਨਾਂ ਦੇ ਘਰ ਉਜਾੜਤੇ। ਇਹ ਮਤਲਬ ਉਹਨੇ ਆਪਣਾ ਜਿਹੜਾ ਆ ਇੱਕ ਤੁਹਾਨੂੰ ਦੱਸਾਂ ਕਿ ਸੁਭਾਅ, ਕਰੈਕਟਰ ਜਿਹੜਾ ਲੋਕਾਂ ਦੇ ਸਾਹਮਣੇ ਸ਼ੋਅ ਕਰ ਦਿੱਤਾ। ਤੇ ਦੂਜੀ ਆਹ ਕਾਰਵਾਈ ਜਿਹੜੀ ਆ, ਮੈਂ ਕਹਿੰਦਾ ਕਿ ਹੋ ਸਕਦਾ ਆ ਪ੍ਰਮਾਤਮਾ ਕਰੇ ਵੀ ਇਹੀ ਨਿਰਣਾਇਕ ਹੋ ਜੇ, ਕੁਝ ਨਾ ਕੁਝ ਮੀਲ ਪੱਥਰ ਗੱਡਿਆ ਜਾਏ ਜਿਹਦੇ ਨਾਲ ਮਾੜੀ ਮੋਟੀ ਥੱਲੜੇ ਜਿਹੜੇ ਅਫਸਰ ਨੇ ਉਹਨਾਂ ਨੂੰ ਅਕਲ ਆਏ, ਉਹਨਾਂ ਨੂੰ ਪਤਾ ਲੱਗੇ ਵੀ ਸਾਡੇ ਉੱਤੇ ਇੱਕ ਖੇਡ ਖੇਡੀ ਜਾ ਰਹੀ ਆ, ਆਪੇ 'ਚ ਲੜਾ ਕੇ, ਆਪੇ ਹੀ ਲੋਕਾਂ ਦੇ ਘਰ ਲੁੱਟ ਕੇ। ਤੇ ਜਿਹੜੀ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਆ, ਇਹ ਇੱਕ ਬਹੁਤ ਵੱਡਾ ਡਰਾਮਾ ਆ, ਮੈਂ ਤੁਹਾਨੂੰ ਕਹਿਣ ਡਿਆ, ਠੀਕ ਹੈ ਜੀ। ਔਰ ਰਾਣੋ ਵਰਗਿਆਂ ਦਾ ਘਰ ਢਾਉਣ ਜਾ ਕੇ ਇੱਕ ਵਾਰੀ ਬੁਲਡੋਜ਼ਰ ਲੈ ਜਾਣ ਉਹਦੇ ਘਰ, ਅਸੀਂ ਮੰਨਾਂਗੇ ਵੀ ਹਾਂ ਇਹ ਕਾਰਵਾਈ ਕਰ ਰਹੇ ਨੇ, ਹੋਰ ਵੀ ਅਸੀਂ ਨਿਸ਼ਾਨਦੇਹੀ ਕਰਾਂਗੇ। ਜਿਹੜਾ ਇਹ ਇੱਕ ਨੈਕਸਸ ਆ, ਸਟੇਟ ਦੇ ਜਿਹੜੀ ਪਾਵਰ ਹੁੰਦੀ ਆ, ਉਹ ਜਿਹੜੀ ਸਟੇਟ ਦੇ ਵਿੱਚ ਲੜ ਰਹੀ ਆ, ਤੇ ਇੱਕ ਉਹ ਲੋਕ ਹੁੰਦੇ ਨੇ ਜਿਹੜੇ ਸਮਗਲਰ ਨੇ। ਸਮਗਲਰ ਦੀਆਂ ਜੜ੍ਹਾਂ ਜਿਹੜੀਆਂ ਨੇ ਉਹ ਕਿਸੇ ਵੀ ਸਟੇਟ ਦੀ ਵਿਧਾਨ ਸਭਾ ਤੱਕ ਜਾਂਦੀਆਂ ਨੇ ਜੀ, ਥੱਲੇ ਨਹੀਂ ਹੁੰਦੀਆਂ। ਤੇ ਇਹ ਉਹ ਲੋਕਾਂ ਤੇ ਕਾਰਵਾਈ ਹੋ ਰਹੀ ਆ ਜਿਹੜੇ ਨਸ਼ਾ ਪੀਂਦੇ ਨੇ। ਅਜੇ ਤੱਕ ਉਹਨਾਂ ਲੋਕਾਂ ਤੇ ਕਾਰਵਾਈ ਨਹੀਂ ਹੋਈ ਜਿਹੜੇ ਸਮਗਲਰ ਨੇ। ਸਮਗਲਰ ਤੇ ਇਹ ਆਪ ਨੇ, ਇਹ ਕਿੱਥੋਂ ਕਾਰਵਾਈ ਕਰ ਲੈਣਗੇ? ਇਹਨਾਂ ਨੇ ਕੱਲ ਇਹ ਮੈਂ ਤੁਹਾਨੂੰ ਦੱਸਦਾ ਕਿ ਜਦੋਂ ਮੁਗਲਾਂ ਨਾਲ ਯੁੱਧ ਹੋਇਆ ਨਾ, ਤੇ ਉਹ ਕੀ ਕਹਿੰਦੇ ਹੁੰਦੇ ਸੀ ਵੀ ਲੁੱਟ ਤੁਹਾਡੀ। ਐਵੇਂ ਕਿਸਾਨਾਂ ਨਾਲ ਹੋਇਆ ਕਿ ਧਰਨਾ ਚੁੱਕੋ ਲੁੱਟ ਤੁਹਾਡੀ, ਸਿਲੰਡਰ ਚੁੱਕਦੇ ਉੱਥੇ ਅਸੀਂ ਲੋਕੀ ਵੇਖੇ ਆ, ਉੱਥੇ ਟਰਾਲੀਆਂ ਖਿੱਚਦੇ ਲੋਕੀ ਵੇਖਿਆ ਸੀ। ਇਹ ਬਹੁਤ ਵੱਡਾ ਧੱਕਾ ਹੋਇਆ ਹੈ ਮਤਲਬ ਕਿ। ਪਰ ਮੈਂ ਫਿਰ ਵੀ ਕਹਿਣਾ ਕਿ ਜੇ ਸੱਚਮੁੱਚ ਹੀ ਲੋਕਾਂ ਦੀ ਗੱਲ ਕਿਤੇ ਸੱਚੀ ਨਾ ਹੋ ਜੇ ਵੀ ਸਰਕਾਰ ਦੇ ਨਾਲ ਕੋਈ ਮਿਲਿਆ ਹੋਇਆ ਸੀ ਜਾਂ ਨਹੀਂ ਮਿਲਿਆ ਹੋਇਆ ਸੀ, ਜੇ ਇਹ ਗੱਲ ਨਾ ਹੋਈ ਤੇ ਮੈਂ ਕਹਿਣਾ ਵੀ ਜੇ ਜਿਹੜਾ ਵੀ ਕੋਈ ਪੰਜਾਬ ਦੇ ਜਿਹੜੇ ਕਿਸਾਨ ਨੇ, ਜਿਹੜੇ ਉਹਨਾਂ ਦੇ ਲੀਡਰ ਨੇ, ਕੋਈ ਵੀ ਐਕਸ਼ਨ ਲੈਣਗੇ, ਅੱਗੇ ਹੋ ਕੇ ਲੜਾਂਗੇ ਉਹਨਾਂ ਦੇ, ਬਿਨਾਂ ਕਿਸੇ ਭੇਦਭਾਵ ਦੇ ਸਾਹਮਣੇ ਖੜਾਂਗੇ। ਇਹ ਏਡੀ ਵੱਡੀ ਗੱਲ ਹੋਈ ਆ, ਪੰਜਾਬ ਸਟੇਟ ਦਾ ਮਾਹੌਲ ਜਿਹੜਾ ਆ ਉਹ ਖਰਾਬ ਹੋਣਾ ਆ, ਤੇ ਮਾਹੌਲ ਖਰਾਬ ਹੋਊਗਾ ਫੇਰ ਅਮਿਤ ਸ਼ਾਹ ਹੋਣੀ ਕਹਿਣਗੇ ਕਿ ਸਾਡੀ ਸਰਕਾਰ ਆਊਗੀ ਤੇ ਠੀਕ ਕਰਾਂਗੇ। ਇੱਥੇ ਉਹਨਾਂ ਨੇ ਸਰਕਾਰ ਬਣਾਉਣੀ ਹੈ ਤਾਂ ਇੱਧਰ ਨੂੰ ਵੱਧ ਰਹੇ ਨੇ।
ਬਹੁਤ ਬਹੁਤ ਧੰਨਵਾਦ ਬਾਬਾ।
ਸ਼ੁਕਰੀਆ।